ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਜੇ ਜਾਣਾ ਸੋ ਨਿਢੜਾ ਤਾਂ ਥੋੜਾ ਮਾਨ ਕਰੀ।
ਜੇ ਜਾਣਾ ਤਿਲ ਥੋੜੜੇ, ਜੇ ਮੈਨੂੰ ਪਤਾ ਹੁੰਦਾ ਸਾਹ ਥੋੜੇ ਹੀ ਨੇ ਨਾ, ਦਿਨ ਥੋੜੇ ਹੀ ਨੇ, ਇਹ ਸਮਾਂ ਥੋੜਾ ਹੀ ਆ।
ਸੰਮਲ ਬੁੱਕ ਭਰੀ।
ਉਹ ਜਿੰਨੇ ਕੁ ਮੇਰੇ ਹੱਥ 'ਚ ਆਏ ਤੇ ਤਿਲ ਬੁੱਕ 'ਚ ਓਨੇ ਕੁ ਮੈਨੂੰ ਦਿੱਤੇ, ਮੈਂ ਸੰਭਲ ਕੇ ਰੱਖਦਾ, ਮੈਂ ਤਾਂ ਖਿਲਾਰ ਬੈਠਿਆ, ਭੱਜਿਆ ਤੁਰਿਆ ਫਿਰੀ ਗਿਆ ਬੁੱਕ ਦੇ ਵਿੱਚ ਤਿਲ ਤੇ, ਉਹ ਤਾਂ ਉਹੀ ਗਣ ਗਏ। ਮਨ ਨਹੀਂ ਟਿਕਿਆ, ਭੱਜਿਆ ਫਿਰਦਾ ਰਿਹਾ ਤੇ ਬੁੱਕ ਸੀ ਮੁੱਠੀ ਨਹੀਂ ਗਈ। ਬੁੱਕ
ਬੁੱਕ
ਮੁੱਠੀ ਚੋਂ ਚੀਜ਼ ਨਹੀਂ ਜਾਂਦੀ, ਬੁੱਕ ਚੋਂ ਚਲੀ ਜਾਊ। ਬੁੱਕ ਖੁੱਲਾ ਹੱਥ ਹੁੰਦਾ, ਆਹ ਹੱਥ ਬੁੱਕ ਹੈ। ਇਹਦੇ ਤਿਲ ਪਾ ਕੇ ਤੁਸੀਂ ਭੱਜੋਗੇ ਤਾਂ ਫਿਰ ਤਿਲ ਤਾਂ ਰਹਿਣੇ ਨਹੀਂ, ਦੋ ਚਾਰ ਕੇ ਰਹਿ ਜਾਣਗੇ ਥੱਲੇ।
ਸੰਮਲ ਬੁੱਕ ਭਰੀ।
ਸੰਭਲ ਕੇ ਬੁੱਕ ਭਰਦਾ। ਬੁੱਕ ਤਾਂ ਭਰ ਲਈ ਸੀ, ਫਿਰ ਇਹਨੂੰ ਹਿਲਾਉਂਦਾ ਨਾ। ਬੁੱਕ ਤਾਂ ਭਰ ਲਈ ਸੀ, ਪਰ ਇੱਕ ਇੱਕ ਦਾ ਫਿਕਰ ਰਹਿੰਦਾ, ਇੱਕ ਇੱਕ ਕਰਕੇ ਇੱਕ ਇੱਕ ਸਾਹ ਦਾ ਫਿਕਰ ਰੱਖਦਾ। ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਤੇ ਹੁਣ ਤਾਂ ਚਿੰਤਾ ਖੜੀ ਹੋ ਗਈ ਹੋਰ ਵੀ ਬੁੱਕ ਤਾਂ ਗਈ, ਤਿਲ ਤਾਂ ਗਏ।
ਉਤਰੈ ਚਿੰਦ।
ਚਿੰਤਾ ਤਾਂ ਪਹਿਲਾਂ ਹੀ ਸੀ, ਚਿੰਤਾ ਪਹਿਲਾਂ ਸੀ, ਸਾਹ ਦਿੱਤੇ ਚਿੰਤਾ ਦੂਰ ਕਰਨ ਖਾਤਰ ਸਾਹ ਖੰਡਾਤੇ ਸਾਰੇ। ਚਿੰਤਾ ਜਿਉਂਦੀ ਤਿਉਂ ਆ, ਹੁਣ ਚਿੰਤਾ ਹੋ ਗਈ ਵੀ ਸਾਹ ਤਿਲ ਤਾਂ ਥੋੜੇ ਹੀ ਰਹਿ ਗਏ। ਥੋੜੇ ਤਿਲਾਂ ਚੋਂ ਤੱਤ ਤੇ ਤੇਲ ਚਾਹੀਦਾ, ਇੰਨੇ ਤਿਲਾਂ ਚੋਂ ਤੇਲ ਦੀਵਾ ਨਹੀਂ ਜਾਲਦਾ। ਤੇਲ ਵੀ ਕੁਛ ਹੋਣ ਤਾਂ ਹੀ ਤੇਲ ਨਿਕਲੇ, ਇਹਦਾ ਬੱਤੀ ਵੀ ਨਹੀਂ ਗਿੱਲੀ ਹੋਣੀ ਇਹਨੇ ਤੇਲ ਨਾਲ। ਹਾਂਜੀ।
ਜੇ ਜਾਣਾ ਸਹੁ ਨਿਢੜਾ ਤਾਂ ਥੋੜਾ ਮਾਨ ਕਰੀ।
ਦੂਜੀ ਗੱਲ ਹੈ, ਜੇ ਮੈਨੂੰ ਇਹ ਪਤਾ ਹੁੰਦਾ ਨਾ ਵੀ ਇਹ ਬੇਵਕੂਫ ਹੈ ਮਨ, ਬੁੱਧੀ ਕਹਿੰਦੀ ਇਹਨੂੰ ਤਾਂ ਥੋੜੀ ਅਕਲ ਹੈ, ਨੱਢੜਾ ਥੋੜੀ ਅਕਲ ਦਾ ਮਾਲਕ ਹੈ, ਹੁਣੇ ਜੰਮਿਆ ਹੈ ਨੱਢੜਾ ਛੋਟਾ,
ਨਿਢੜਾ, ਤਾਂ ਥੋੜਾ ਮਾਨ ਕਰੀ।
ਮੈਂ ਇਹਦੇ ਤੇ ਮਾਣ ਥੋੜਾ ਕਰਦੀ, ਇਹਦੇ ਆਖਿਆਂ ਭਜਦੀ ਨਾ। ਇਹਨੇ ਤਾਂ ਭਜਾਇਆ ਬਹੁਤ ਹੈ, ਇਹਦੇ ਤੇ ਮਾਣ ਨਹੀਂ ਸੀ ਕਰਨਾ ਮੈਨੂੰ ਚਾਹੀਦਾ, ਮਨ ਦੇ ਉੱਤੇ ਮਾਣ ਨਹੀਂ ਸੀ ਕਰਨਾ ਚਾਹੀਦਾ। ਮੈਂ ਤਾਂ ਕਿਹਾ ਜਿਹੋ ਜਿਹਾ ਮੇਰਾ ਮੁੰਡਾ ਲਾਇਕ ਕੋਈ ਹੈ ਹੀ ਨਹੀਂ ਦੁਨੀਆ, ਜਿਹੋ ਜਿਹਾ ਇਹ ਸੋਹਣਾ ਕੋਈ ਹੈ ਹੀ ਨਹੀਂ। ਔਲਾਦ ਦੀ ਮਗਰ ਲੱਗ ਕੇ, ਮਨ ਦੀ ਮਗਰ ਲੱਗ ਕੇ ਬੁੱਧੀ ਨੇ ਆਪਣਾ ਸਭ ਕੁਝ ਗਵਾ ਲਿਆ। ਔਲਾਦ ਦੀ ਮਗਰ ਲੱਗ ਕੇ ਸੰਸਾਰ ਨੇ ਸਭ ਕੁਝ ਗਵਾ ਲਿਆ, ਅਕਲ ਗਵਾ ਲਈ ਆਪਣੀ। ਸੰਸਾਰ ਜਿਹੜੇ ਲੋਕ ਕਹਿੰਦੇ ਛੋਟੇ ਬੱਚਿਆਂ ਨੂੰ ਖੁੱਲ੍ਹ ਦਿਓ, ਉਹ ਸਭ ਬਦਮਾਗ ਨੇ। ਉੱਥੇ ਹੀ ਜ਼ਿਆਦਾ ਡਿਪਰੈਸ਼ਨ ਹੈ ਜਿੱਥੇ ਇਹ ਗੱਲ ਸ਼ੁਰੂ ਹੋਈ ਹੈ। ਯੂਰਪ ਤੋਂ ਇਹ ਖਿਆਲ ਪੈਦਾ ਹੋਇਆ, ਯੂਰਪ 'ਚ ਡਿਪਰੈਸ਼ਨ ਜ਼ਿਆਦਾ।
ਜਿਹੜੇ ਮੁਲਕਾਂ ਨੇ ਬੱਚਿਆਂ ਨੂੰ ਜ਼ਿਆਦਾ ਛੂਟ ਦਿੱਤੀ ਹੈ ਔਰਤਾਂ ਨੂੰ, ਉੱਥੇ ਹੀ ਡਿਪਰੈਸ਼ਨ ਜ਼ਿਆਦਾ, ਬਿਮਾਰੀ ਉੱਥੇ ਜ਼ਿਆਦਾ। ਮੁਸਲਮਾਨਾਂ ਦਾ ਡਿਪਰੈਸ਼ਨ ਘੱਟ ਹੈ, ਉੱਥੇ ਦੋਹਾਂ ਗੱਲਾਂ ਦੀ ਛੂਟ ਹੈ ਨਹੀਂ। ਜਿਹਦਾ ਗੁਣ ਹੈ, ਜਿਹਦੇ ਵਿੱਚ ਉਹ ਗੁਣ ਦਾ ਉਹਨੂੰ ਬੈਨੀਫਿਟ ਵੀ ਮਿਲਿਆ ਹੋਇਆ, ਜਿਹਦਾ ਔਗਣ ਹੈ ਉਹ ਔਗਣ ਦਾ ਨੁਕਸਾਨ ਵੀ ਉਹਨੂੰ ਮਿਲਿਆ ਹੋਇਆ। ਮੁਸਲਮਾਨਾਂ 'ਚ ਹੋਰ ਕਮੀਆਂ ਹੋ ਸਕਦੀਆਂ ਨੇ, ਕੱਟੜਵਾਦ ਹੋ ਸਕਦਾ, ਹੋਰ ਗੱਲਾਂ ਹੋ ਸਕਦੀਆਂ ਨੇ, ਪਰ ਇੱਥੇ ਆ ਕੇ ਮੁਸਲਮਾਨ ਰਾਈਟ ਪੁਆਇੰਟ ਤੇ ਜਾ ਰਹੇ ਨੇ। ਬੱਚਿਆਂ ਨੂੰ ਇਹਦਾ ਮਤਲਬ ਇਹ ਨਹੀਂ ਗੁਲਾਮ ਬਣਾ ਕੇ ਰੱਖਣਾ ਚਾਹੀਦਾ। ਜਿੰਨੀ ਲੋੜ ਹੈ ਉਨੀ ਆਜ਼ਾਦੀ ਉਨੀ ਦੇਣੀ ਚਾਹੀਦੀ ਜਿਹਦੇ ਨਾਲ ਵਿਗੜਨ ਨਾ। ਹਰ ਇੱਕ ਨੂੰ ਆਜ਼ਾਦੀ ਉਨੀ ਹੋ ਚਾਹੀਦਾ ਜਿਹਦੇ ਨਾਲ ਵਿਗਾੜ ਨਾ ਪੈਦਾ ਹੋਵੇ। ਜਦ ਵਿਗਾੜ ਜਿੱਥੋਂ ਨੁਕਸਾਨ ਪੈਦਾ ਹੋਵੇ, ਉਹ ਆਜ਼ਾਦੀ
ਜ਼ਿਆਦਾ ਖੁੱਲ੍ਹ ਕਹਿੰਦੇ, ਜ਼ਿਆਦਾ ਖੁੱਲ੍ਹ ਦੇ ਦਿੱਤੀ।
ਉਹ ਜ਼ਿਆਦਾ ਖੁੱਲ੍ਹ ਕਿੰਨੀ ਦੇਣੀ ਹੈ, ਜਿਹਦੀ ਖੁੱਲ੍ਹ ਤੋਂ ਬਾਅਦ ਨੁਕਸਾਨ ਹੁੰਦਾ, ਉਹ ਖੁੱਲ੍ਹ ਨਹੀਂ ਦੇਣੀ ਚਾਹੀਦੀ। ਖਰਚਾ ਓਨਾ ਦੇਣਾ ਚਾਹੀਦਾ ਜਿਹਦੇ ਨਾਲ ਬੱਚਾ ਵਿਗੜੇ ਨਾ, ਤੇ ਵਿਗੜੇ ਤਾਂ ਖਰਚਾ ਨਹੀਂ, ਖਰਚਾ ਓਨਾ ਹੀ ਕਰਨਾ ਚਾਹੀਦਾ ਜਿਹਦੇ ਨਾਲ ਮਨ ਆਪਣਾ ਵਿਗੜੇ ਨਾ। ਆਪਣੇ ਮਨ ਤੇ ਪਾਬੰਦੀ ਲਾ ਕੇ ਰੱਖੋ ਪਹਿਲਾਂ। ਜੇ ਮਨ ਨੂੰ ਖੁੱਲ੍ਹ ਦੇ ਦਈਏ ਜ਼ਿਆਦਾ, ਮਨ ਵਿਗੜ ਜਾਂਦਾ ਆਪਣਾ ਹੀ। ਆਪਣਾ ਮਨ ਵੀ ਤਾਂ ਵਿਗੜਦਾ। ਜੇ ਆਪਣਾ ਮਨ ਵਿਗੜਦਾ, ਦੂਏ ਦਾ ਵੀ ਵਿਗੜੂ। ਜਿਹਨੇ ਆਪਣੇ ਮਨ ਤੇ ਪਾਬੰਦੀਆਂ ਲਾਈਆਂ ਨੇ, ਆਪਣਾ ਮਨ ਜਿੱਤਿਆ, ਉਹਨੂੰ ਪਤਾ ਹੈ ਦੂਏ ਦੇ ਪਾਬੰਦੀ ਕਿੰਨੀ ਲਾਉਣੀ ਹੈ, ਕਿੰਨੀ ਨਹੀਂ ਲਾਉਣੀ। ਵਿਦਵਾਨ ਜਦ ਪਾਬੰਦੀ ਲਾਉਂਦਾ, ਗਲਤ ਲਾ ਦਿੰਦਾ, ਜ਼ਿਆਦਾ ਲਾ ਦਿੰਦਾ, ਜਾਂ ਨਹੀਂ ਲਾਉਂਦਾ, ਬਿਲਕੁਲ ਨਹੀਂ ਲਾਉਂਦਾ। ਵਿਦਵਾਨ ਬੁੱਧੀਹੀਨ ਹੁੰਦੇ ਨੇ, ਇਹਨਾਂ ਦੇ ਸਿਸਟਮ ਬਣਾਏ ਹੋਏ ਨਹੀਂ ਚੱਲਦੇ ਹੁੰਦੇ, ਰੋਜ਼ ਬਦਲੀ ਜਾਂਦੇ ਨੇ ਇਹ ਸਿਸਟਮ। ਜੇ ਬਣਾਉਂਦੇ ਨੇ, ਇੱਕ ਪਾਸੜ ਸੋਚ ਹੁੰਦੀ ਹੈ ਇਹਨਾਂ ਦੀ, ਇੱਕ ਪਾਸੜ ਜਮਾ ਟੈਟ ਜ਼ਿਆਦਾ ਕਰ ਲੈਂਦੇ ਨੇ। ਉਹ ਜਿਵੇਂ ਬਿੱਲੀਆਂ ਦੀ ਰੋਟੀ ਬਾਂਦਰ ਨੇ ਖਾ ਲਈ ਸੀ ਨਾ, ਉਹ ਗੱਲ ਵਿਦਵਾਨਾਂ ਦੀ ਹੈ। ਬਿੱਲੀਆਂ ਦੀ ਲੜਾਈ 'ਚੋਂ ਬਾਂਦਰ ਫਾਇਦਾ ਉਠਾਉਂਦੇ ਨੇ, ਬਾਂਦਰ ਵਿਦਵਾਨ ਨੇ। ਬਿੱਲੀਆਂ ਦੀ ਲੜਾਈ 'ਚ ਰੋਟੀ ਬਾਂਦਰ ਖਾ ਜਾਂਦਾ, ਵਿਦਵਾਨ ਬਾਂਦਰ ਨੇ। ਭਾਈ ਨਹੀਂ ਕਿਹਾ ਗੱਲ ਉਹਨਾਂ ਨੂੰ ਚੈਨ ਬਾਂਦਰ ਨੂੰ ਵੀ ਨਹੀਂ ਹੁੰਦੀ।
ਹਾਂ, ਪੂੰਛ ਨੂੰ ਅੱਗ ਲਾ ਕੇ ਲੰਕਾ ਫੂਕ ਦਿੰਦੇ ਨੇ ਬਾਂਦਰ। ਜੇ ਬਾਂਦਰ ਦੀ ਪੂੰਛ ਨੂੰ ਅੱਗ ਲੱਗ ਜਾਏ ਨਾ, ਲੰਕਾ ਇਹਨਾਂ ਨੇ ਫੂਕੀ ਹੈ। ਜਿਹੜੇ ਅਫਸਰ ਬਣੇ ਫਿਰਦੇ ਨੇ, ਸਭ ਬਾਂਦਰ ਨੇ। ਸੁਭਾਅ, ਜਿਹਦਾ ਮਨ ਚੈਨ 'ਚ ਨਹੀਂ ਬਹਿੰਦਾ, ਚੈਨ ਨਹੀਂ, ਬਾਂਦਰ ਦਾ ਇੱਕ ਸੁਭਾਅ ਹੈ। ਗੁਰਬਾਣੀ ਵੀ ਕਹਿੰਦੀ ਹੈ, ਸੱਪ ਕਹਿੰਦੀ ਹੈ, ਹਾਥੀ ਕਹਿੰਦੀ ਹੈ ਆਦਮੀ ਨੂੰ। ਉਹ ਸੁਭਾਅ ਦੀ ਗੱਲ ਹੈ, ਹੈ ਤਾਂ ਆਦਮੀ ਉਹ, ਉਹਦਾ ਸੁਭਾਅ ਕਿਹੋ ਜਿਹਾ। ਬਾਂਦਰ ਤਾਂ ਹੈ ਨਹੀਂ ਉਹ, ਬਾਂਦਰ ਤੋਂ ਹੀ ਆਦਮੀ ਬਣਿਆ ਨਾ। ਸੁਭਾਅ ਤਾਂ ਬਾਂਦਰ ਵਾਲਾ ਵੀ ਇਹ 'ਚ ਹੈਗਾ ਨਾ, ਉੱਥੋਂ ਹੀ ਆਇਆ ਹੋਇਆ ਹੈ। ਸੁਭਾਅ ਤਾਂ ਹੈਗਾ ਇਹਨਾਂ ਦੇ ਵਿੱਚ। ਕਿਸੇ ਦਾ ਕਾਂ ਵਰਗਾ ਸੁਭਾਅ ਹੈ, ਆਪਾਂ ਕਹਿੰਦੇ ਇਹ ਤਾਂ ਕਾਂ ਹੈ। ਕਿਸੇ ਦਾ ਸ਼ੇਰ ਵਰਗਾ ਸੁਭਾਅ ਹੈ, ਕਹਿੰਦੇ ਸ਼ੇਰ ਹੈ, ਸ਼ੇਰ ਸਾ ਸੂਰੀ। ਰੱਖਦੇ ਰਹੇ ਨੇ ਨਾ ਸੁਭਾਅ ਦੇਖ ਕੇ ਉਹਦਾ, ਹਾਂਜੀ, ਗੁਣ ਦੇਖ ਕੇ ਉਹ ਜਿਹੇ।